ਨੰਬਰ ਗਿਆ ਉਹ ਮੈਨੂੰ ਕਹਿੰਦਾ, ਮੈਨੂੰ ਫੋਨ ਨਾ ਕਰ, ਮੈਂ ਬਿਜੀ ਹਾਂ। ਅਸੀਂ ਦੁਕਾਨਾਂ ਕਰ ਦਿੰਦੇ ਜੀ ਬੰਦ, ਚਾਬੀਆਂ ਭੇਜ ਦਿੰਦੇ ਸੋਨੂੰ, ਫਿਰ ਲਾ ਲਿਓ ਜੋ ਸਾਡੇ ਪੈਸੇ ਤੇ ਤੁਸੀਂ ਤਨਖਾਹਾਂ ਲੈਂਦੇ ਹੋ। ਜੇ ਅਸੀਂ ਬੰਦ ਦੁਕਾਨਾਂ ਬੰਦ ਕਰਤੀ, ਜਿਹੜਾ ਤੁਸੀਂ ਗੱਡੀਆਂ 'ਚ ਘੁੰਮਦੇ ਹੋ ਸਭ ਹਟਾ ਦਾਂਗੇ ਜਿੱਦੇ ਅਸੀਂ ਆਪਦੀ ਆਈ ਜਾਗੇ। ਤੁਹਾਨੂੰ ਇੱਕ ਗੱਲ ਦੱਸਤੀ, ਤੁਸੀਂ ਸੁਣ ਲਓ ਫਿਰ।
ਇਹ ਪਰਸਨਲ ਅਟੈਕ ਹੋਣੇ ਬੰਦ ਹੋ ਜਾਣਗੇ ਜਦੋਂ ਲੋਕ ਸਾਰੇ ਇਕੱਠੇ ਹੋ ਗਏ।
ਬਿਲਕੁਲ ਬਿਲਕੁਲ।
ਫਲਾਣਾ ਬੋਲਿਆ, ਫਲਾਣਾ ਬੋਲਿਆ, ਫਲਾਣਾ।
ਅਸੀਂ ਦੂਜੇ ਕਾਸਟਾਂ ਨੂੰ ਫ੍ਰੀ ਲੈਂਦੇ ਨੇ, ਨਾ ਕੁਝ ਹੋਰ ਮੰਗੀਏ। ਪਤੰਦਰ ਸਾਨੂੰ
ਮਨ
ਪੀਣ ਵਾਲਾ ਪਾਣੀ ਦਾ ਸਾਫ ਮਿਲ ਜਾਏ।
ਸਾਡੇ ਬੱਚੇ ਬਿਮਾਰ ਹੋਏ ਪਏ ਹੈਗੇ।
ਹੋਰ ਦੱਸਦਾ, ਇੱਥੇ ਮੰਦਿਰ 'ਚ ਵਾਟਰ ਵਰਕਸ ਦੀ ਮੋਟਰ ਲੱਗੀ ਹੋਊਗੀ, ਅੱਜ ਇੱਕ ਜੱਗ ਭਰ ਲਿਓ ਪਾਣੀ ਦਾ, ਮੋਟਰ ਮੋਟਰ ਛੱਡ ਕੇ।
ਹਾਂ।
ਸਾਡਾ ਯਾਰ ਜੀਣਾ ਹਰਾਮ ਕਰਤਾ ਤੁਸੀਂ। ਕੀ ਕਰੀਏ ਦੱਸੋ, ਅਸੀਂ ਤੁਹਾਨੂੰ ਕਿੱਧਰ ਜਾਈਏ?
ਮੰਡੀ ਦੇ ਬੰਦੇ ਨਾ ਜੀ, ਮੈਂ ਤੁਹਾਨੂੰ ਹੋਰ ਦੱਸਦਾ ਜੀ, ਮੰਡੀ ਦੇ ਲੋਕ ਇਨਕਰੋਚਮੈਂਟ ਦੇ ਖਿਲਾਫ ਨਹੀਂ ਗਏ। ਜਿਹੜੇ ਬੰਦੇ ਕ-
ਇੱਕ ਦਿਨ ਦਿਨੋਂ ਦਿਨ ਘਟਦਾ ਤੁਰਿਆ ਜਾਂਦਾ ਹੈਗਾ।
ਇੱਕ ਮਿੰਟ ਜੀ, ਇੱਕ
ਦੋ ਸਾਲ ਹੀ ਰਹਿ ਗਏ, ਫਿਰ ਕਿਹੜਾ ਗਾਹਾਂ ਉਹਨਾਂ ਨੇ।
ਮੰਡੀ ਦੇ ਬੰਦੇ ਇਨਕਰੋਚਮੈਂਟ ਦੇ ਖਿਲਾਫ ਨਹੀਂ ਗਏ। ਸਾਰੀ ਮੰਡੀ ਅੱਜ ਦਾ ਉਹ ਸਾਰੇ ਗਰਾਊਂਡ ਤੇ ਆ ਰਿਹਾ, ਪਰ ਪਰਮਾਨੈਂਟ ਹੱਲ ਕਰਕੇ ਦਿਓ, ਠੀਕ ਹੈ? ਇਹ ਨਹੀਂ ਹੈਗਾ ਵੀ ਜਿਹਦਾ ਜੀ ਕਰਦਾ ਜਿੱਥੋਂ ਘਟਾਤਾ ਕੋਈ ਉਹ ਨਹੀਂ।
ਸਾਨੂੰ ਸਾਨੂੰ ਮਿਊਨਿਸਪਲ ਕਮੇਟੀ ਨੇ ਆਰਡਰ ਦੇਤਾ, ਪਰਚੇ ਭੇਜਤੇ, ਕਹਿੰਦੇ ਜੀ ਤੁਹਾਡੇ ਵਿਆਹ ਢਾਵਾਂਗੇ। ਅਸੀਂ ਦੋ ਦਿਨ ਪਹਿਲਾਂ ਅਸੀਂ ਆਪ ਢਾਏ, ਪੁੱਛ ਲਓ ਕਿਹਨੇ ਨਹੀਂ ਢਾਏ।
ਜਮਾ ਜਮਾ ਢਾਏ।
ਜੇ ਸਾਨੂੰ ਪਤਾ ਹੁੰਦਾ ਨਾ ਤੁਸੀਂ ਬਣਾਉਂਦੇ ਨਹੀਂ, ਨਾਲੇ ਤੁਸੀਂ ਲਾ ਲੈਂਦੇ ਜ਼ੋਰ, ਨਾਲੇ ਜਿਹੜਾ ਮਰਜ਼ੀ ਲਾ ਲੈਂਦਾ ਸੀ, ਇੰਚ ਇੱਟ ਨਹੀਂ ਪੱਟਣ ਦਿੰਦੇ ਸੀ।
ਨਾਲੇ ਹਾਈ ਕੋਰਟ ਦੀਆਂ ਲਾ ਲੈਂਦੇ ਪਰਮਿਸ਼ਨ। ਹਾਂ।
ਤੇ ਨਾਲੇ ਤੁਹਾਨੂੰ ਹੁਣ ਇੱਕ ਗੱਲ ਹੋਰ ਦੱਸਤੀ, ਤੁਹਾਨੂੰ ਪੰਜ ਮਹੀਨੇ ਦਿੱਤੇ, ਜੇ ਤੁਸੀਂ ਨਾ ਬਣਾਇਆ ਅਸੀਂ ਫੇਰ ਰੋਕਾਂਗੇ। ਤੇ ਹੁਣ ਕਟੱਪਾ ਕਰੂ ਤੁਹਾਡੇ
ਆਇਆ ਨਾ ਸਵਾਦ।
ਜਿਹੜਾ ਮਰਜ਼ੀ ਆ ਜੇ, ਅੱਜ ਭਗਵੰਤ ਮਾਨ ਆ ਜੇ, ਬਿੰਡੇ ਪਾਵਾਂਗੇ।
ਜਮਾ ਜਮਾ।
ਜਿਹੜਾ ਮਰਜ਼ੀ ਤੁਸੀਂ ਜ਼ੋਰ ਲਾ ਲਿਓ।
ਨਾਲੇ ਅਸੀਂ ਇਕੱਲੇ ਗਰੁੱਪ ਤੇ ਬੋਲਣ ਵਾਲੇ ਨਹੀਂ, ਅਸੀਂ ਕਰਕੇ ਦਿਖਾਵਾਂਗੇ।
ਇਕੱਠ ਦਿਖਾਵਾਂਗੇ ਅਸੀਂ, ਏਕਾ ਦਿਖਾਵਾਂਗੇ ਮੰਡੀ ਵਾਲੇ। ਸਾਡੇ ਮੰਡੀ ਵਾਲੇ ਇਕੱਠੇ ਹੋਣਗੇ ਜੀ।
ਇਹ ਸਰਕਾਰਾਂ ਕਿਸਾਨ ਯੂਨੀਅਨ ਚਲਾਉਂਦੀਆਂ ਸੀ, ਇਹਨਾਂ ਨੂੰ ਐ ਨਹੀਂ ਪਤਾ ਜੀ ਕੀ ਕਰਨਗੇ। ਇਹ ਹੁਣ ਦਿਖਾਵਾਂਗੇ ਵਪਾਰੀ ਕੀ ਕਰਕੇ ਦਿਖਾਉਣਗੇ।
ਹੈਲੋ ਹੈਲੋ,
ਆ ਬਰਨਾਲੇ ਚੀਕਾਂ ਕਢਾਤੀਆਂ ਵਪਾਰੀਆਂ ਨੇ, ਜਿੱਤ ਕੇ ਦਿਖਾ ਦੇ ਇਹ ਨਾ ਵੋਟ ਘਟੇ ਮੈਂ
ਦੱਸਦੇ ਆ ਜੀ ਤੁਸੀਂ ਕੋਈ ਨਹੀਂ, ਇੱਥੇ ਮੰਦਰ ਚ ਆਂਗੇ। ਬਣਾਉਣਾ ਉਹ ਬ- ਬਣਾਈ ਜਾਂਦਾ ਗਾ, ਭੇਜਦਾ ਤੁਹਾਨੂੰ, ਬਾਈ ਸਿਰਾ ਵੀਡੀਓ ਹੈ।
ਨਹੀਂ, ਇੱਕ ਗੱਲ ਕਰ ਲਿਓ, ਦੋ ਹਜ਼ਾਰ ਬਾਈ ਦੇ ਵਿੱਚ ਜਿੰਨੀਆਂ ਤੁਹਾਨੂੰ ਵੋਟਾਂ ਪਈਆਂ ਸੀਗੀਆਂ, ਇੱਕ ਮਿੰਟ ਜੀ, ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਤੁਹਾਨੂੰ ਜਿੰਨੀ- ਜਿੰਨੀਆਂ ਵੋਟਾਂ ਪਈਆਂ ਸੀਗੀਆਂ, ਤੁਸੀਂ ਉਹ ਕੰਪੇਅਰ ਕਰ ਲਿਓ। ਜੇ ਤੁਹਾਡੀਆਂ ਓਨੀਆਂ ਵੋਟਾਂ ਪੈ ਗਈਆਂ, ਆ ਬੈਠੇ ਸਾਰੇ ਅਸੀਂ, ਜਿਵੇਂ ਤੁਸੀਂ ਕਹੋਗੇ ਸਾਡੀ ਮੰਡੀ ਬਣਨ ਦੀ ਲੋੜ ਨਹੀਂ, ਅਗਲੀ ਵਾਰ ਫਿਰ ਤੁਹਾਨੂੰ ਪਾਵਾਂਗੇ। ਵੋਟ ਨਹੀਂ ਵੱਧਦੀ ਤੁਹਾਡੀ ਐਤਕੀ, ਵੋਟ ਤੁਹਾਨੂੰ ਲਾ ਕੇ ਦਵਾਂਗੇ।
ਇੱਕ ਗੱਲ ਹੋਰ ਦੱਸਦਾ, ਸਾਰੇ ਜਣੇ ਸੁਣ ਲਓ।
ਰਾਜਨੀਤਿਕ ਨੂੰ ਕੋਈ ਹੋਵੇਗਾ, ਜਿਹਨੂੰ ਮਰਜ਼ੀ ਵੋਟ ਪਾਈ ਜਾਣ, ਸਾਨੂੰ ਕੋਈ ਮਤਲਬ ਨਹੀਂ ਗਾ ਵੀ ਕਿਹਨੂੰ ਵੋਟ ਪਾਉਣੀ, ਜਿਹਨੂੰ ਮਰਜ਼ੀ ਵੋਟ ਪਾਉਣੀ।
ਦੁਖੀ ਅਸੀਂ
ਸ਼ਾਂਤ ਸ਼ਾਂਤ ਸ਼ਾਂਤ।
ਤੁਹਾਨੂੰ ਤੁਹਾਨੂੰ ਇੱਕ ਗੱਲ ਹੋਰ ਦੱਸਦਾ।
ਹੱਲ ਸੁਣੋ ਵੀ, ਹੱਲ ਸੁਣੋ। ਜਿੱਥੋਂ ਪਾਈਪਾਂ ਟੁੱਟੀਆਂ ਜਾਂ ਤੋੜੀਆਂ ਗਈਆਂ, ਦੋ ਚਾਰ ਪਾਈਪਾਂ, ਇੱਕ ਵਾਰੀ ਟੈਂਪਰੇਰੀ ਹੱਲ ਉਹਨਾਂ ਦੇ ਪੰਜ ਦਸ ਲੱਖ ਰੁਪਇਆ ਲੱਗ, ਦੋ ਚਾਰ ਲੱਖ ਉਹਨਾਂ ਦਾ ਜੋੜ ਕੇ ਟੈਂਪਰੇਰੀ ਕੰਮ ਚਲਾਓ ਜਿੰਨਾ ਚਿਰ ਨਹੀਂ ਚੱਲਦਾ।
ਓਏ ਉਹ ਵੀ ਨਹੀਂ ਤਾਂ ਹੀ ਤਾਂ ਰੋਈ ਜਾਂਦੇ।
ਪੰਜ ਦਸ ਜਿੱਥੋਂ ਪਾਈਪਾਂ ਟੁੱਟੀਆਂ ਨੇ, ਚਾਰ ਲੱਖ ਰੁਪਇਆ ਲਾ ਕੇ ਕਮੇਟੀ ਇੰਨਾ ਕੰਮ ਤਾਂ ਕਰ ਸਕਦੀ ਹੈ, ਬਾਹਲਾ ਵੱਡਾ ਮਸਲਾ ਹੀ ਨਹੀਂ ਹੈ ਜਿੱਦਾਂ
ਬੋਬੀ।
ਰੌਲਾ ਤਾਂ ਕਰਨ ਦਾ ਹੀ ਹੈ ਜੀ। ਇੱਕ ਮਿੰਟ, ਇੱਕ ਮਿੰਟ, ਕਿਸੇ ਨੇ ਕੋਈ ਹੋਰ ਗੱਲ ਕਰਨੀ ਹੈ? ਕਿਸੇ ਨੇ ਕੋਈ ਹੋਰ ਗੱਲ ਕਰਨੀ ਹੈ? ਜਵਾਬ ਲੈ ਲਈਏ। ਭਾਈ ਜੀ, ਭਾਈ ਜੀ, ਸਾਨੂੰ ਸੋਚੋ ਜਵਾਬ ਨਹੀਂ ਚਾਹੀਦਾ, ਸਾਨੂੰ ਸਾਡੇ ਐਮਐਲਏ ਸਾਹਿਬ ਤੋਂ ਜਵਾਬ ਚਾਹੀਦਾ। ਜੇ ਉਹ ਜਵਾਬ ਦੇ ਦੇਣਾ ਕੀ ਕੀ
ਐਮਐਲਏ ਸਾਹਿਬ ਦੇ ਲੈਣੋਂ ਪਾਰ ਵਾਲੇ
ਸਰ, ਦੁਖੀ ਹੋ ਕੇ ਬਾਰ ਬਾਰ ਗੱਲ ਕਰ ਰਹੇ ਕਿ ਐਵੇਂ ਕਰ ਰਹੇ। ਇਹ ਪ੍ਰੋਬਲਮ
ਲੋਹੜੀ ਨਹੀਂ ਬਣੀ ਉਧਰਲੀ ਸਾਈਡ।
ਨਹੀਂ ਬਣੀ ਨਾ ਲੋਹੜੀ, ਨਾ ਦੀਵਾਲੀ, ਨਾ ਹੋਲੀ।
ਨਾ ਲੋਹੜੀ ਬਣੀ, ਨਾ ਦੀਵਾਲੀ ਬਣੀ ਉਧਰਲੀ ਸਾਈਡ ਤੇ।
ਕੋਈ ਤਿਉਹਾਰ ਨਹੀਂ ਮਨਾਇਆ ਉਹਨਾਂ ਨੇ।
ਐਮਐਲਏ ਸਾਹਿਬ ਨਕਸ਼ੇ ਕੰਮ
ਐਮਐਲਏ ਰੌ ਨਹੀਂ ਸਕਦਾ, ਇੱਕ ਗੱਲਾਂ ਮੂੰਹ ਦੇਖੇ ਦਾ ਰੌ ਨਹੀਂ ਸਕਦਾ, ਬੁਰਾ ਹਾਲ ਤਾਂ ਹੋਇਆ ਪਿਆ ਇਹਦਾ।
ਨੋਟ ਕੀਤਾ ਨਾ।
ਬੋਲੋ ਵੀ ਰੌ ਨਹੀਂ ਸਕਦਾ।
ਇੱਕ ਮਿੰਟ, ਇੱਕ ਮਿੰਟ,
ਇੱਕ ਮਿੰਟ, ਇੱਕ ਮਿੰਟ ਬਾਈ।
ਉਹ ਬਹਿ ਜਾਓ ਯਾਰ, ਤੁਸੀਂ ਬਹਿ ਜਾਓ। ਕਿਉਂ ਨਹੀਂ ਯਾਰ, ਕਮਾਲ ਦੀ ਗੱਲ ਹੈ, ਬਹਿ ਜਾਓ, ਬੈਠੋ, ਇੱਕ ਹੀ ਖੜ ਕੇ ਗੱਲ
ਬਹਿ ਜਾਓ।
ਬਹਿ ਜਾਓ ਜੀ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਐ ਨਾ ਕਰੋ।
ਇਹ ਵਪਾਰੀ ਨੇ ਸਾਡੇ
ਜੇ ਤਾਂ ਬੋਲ ਪਰ ਫੋਟੋ ਖਿੱਚ ਕੇ ਰੱਖ ਕੇ ਕੱਲ ਵੀ ਡੇਢ ਮਹੀਨੇ ਨਕਸ਼ਾ ਨਹੀਂ ਪਾਸ ਹੁੰਦਾ ਘਰ ਤੋਂ ਤੇ ਆਪਾਂ ਹੋਰ ਕੀ ਕਰੀਏ? ਘਰ ਦਾ ਹੀ ਇੰਜੈਕਸ਼ਨ ਲਾਓ, ਇੰਜੈਕਸ਼ਨ ਲਾਓ।
ਕੀ ਕਰੀਏ ਜੀ, ਦੱਸੋ?
ਭੇਟਾ ਨਹੀਂ ਦਿੱਤੀ ਤੁਸੀਂ ਭੇਟਾ।
ਜਿਹੜਾ ਬੰਦਾ ਮੈਂ ਮੈਂ ਕਹਿਤਾ ਵੀ ਜਿਹੜਾ ਬਣਦਾ ਦੇ।
ਨਕਸ਼ਾ ਪਾਸ ਕਰਾਇਆ, ਪਰਸੋਂ ਗਿਆ ਅੱਗੇ ਗਏ।
ਉਹ ਤਾਂ
ਆਪਣੀ ਮੰਡੀ ਚੋਂ ਜੀ ਹਰ ਸਾਲ ਦੋ ਤੋਂ ਤਿੰਨ ਹਜ਼ਾਰ ਬੰਦਾ ਬਠਿੰਡੇ ਨੂੰ ਪਲਾਨ ਕਰੀ ਜਾਂਦਾ ਹੈ, ਇਸੇ ਗੱਲ ਦਾ ਮਾਰਾ।
ਘਰ ਦਾ ਨਕਸ਼ਾ ਨਹੀਂ ਪਾਸ ਹੋ ਰਿਹਾ ਯਾਰ।
ਘੱਟੋ ਘੱਟ ਹਾਂ।
ਕਹਿੰਦਾ ਬਿਮਾਰੀਆਂ ਲਾਵਾਂਗੇ ਤੇ ਮਰਾਂਗੇ ਇੱਥੇ।
ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ ਜੀ, ਉਹਨਾਂ ਦੀ ਗੱਲ ਦੱਸ ਦਿੰਦਾ, ਕਿਉਂਕਿ ਮੈਂ ਲੋਕਾਂ ਦੇ ਪ੍ਰੋਜੈਕਟ ਕਰਵਾਉਂਦਾ ਰਹਿੰਦਾ, ਪ੍ਰੋਜੈਕਟ ਪਾਸ ਕਰਵਾਉਂਦਾ ਰਹਿੰਦਾ, ਤਾਂ ਮੈਨੂੰ ਉਹ ਆਮ ਪਬਲਿਕ ਦੀ ਗੱਲਾਂ ਇੰਨੀਆਂ ਆਉਂਦੀਆਂ ਨਹੀਂ, ਜਿਹੜੇ ਬੰਦੇ ਪ੍ਰੋਜੈਕਟ ਕਰਵਾਉਂਦੇ ਉਹਨਾਂ ਨੂੰ ਪਤਾ ਹੋਵੇ।
ਬਿਲਕੁਲ ਬਿਲਕੁਲ।
ਰਿਸ਼ਵਤਾਂ ਤੁਸੀਂ ਕਹਿੰਦਾ ਬੰਦ ਹੋ ਗਈਆਂ, ਮੈਂ ਅਸੀਂ ਨਾਂ ਨਹੀਂ ਲੈ ਸਕਦੇ ਕਿਉਂਕਿ ਸਾਨੂੰ ਪਤਾ ਨਹੀਂ, ਜੇ ਅਸੀਂ ਨਾਲ ਤਾਂ ਅਫਸਰ ਨੇ ਸਾਡਾ ਕੰਮ ਬੰਦ ਕਰ ਦੇਣਾ ਮੇਰੇ ਬੰਦੇ ਦਾ ਕੰਮ ਹਨਾ, ਸਾਨੂੰ ਪਾਰਟੀ ਦਾ ਕੰਮ ਹੁੰਦਾ। ਰਿਸ਼ਵਤਾਂ ਇੰਨੀਆਂ ਵੱਧ ਗਈਆਂ, ਜਿਹੜਾ ਕੰਮ ਤਾਂ ਦਸ ਹਜ਼ਾਰ ਦੇ ਕੇ ਹੁੰਦਾ ਸੀਗਾ ਪੱਚੀ ਹਜ਼ਾਰ।
ਪੱਚੀ ਹਜ਼ਾਰ ਤੇ ਹੋ ਗਿਆ।
ਪੰਜਾਹ ਹਜ਼ਾਰ ਰੁਪਇਆ ਹੋ ਗਿਆ ਜੀ, ਪੰਜਾਹ ਹਜ਼ਾਰ
ਦੋ ਮਿੰਟ, ਦੋ ਮਿੰਟ, ਦੋ ਮਿੰਟ ਜੀ, ਦੋ ਮਿੰਟ।
ਹੱਥ ਲਾਉਣ ਦੇ ਪੈਸੇ ਮੰਗਦੇ, ਹੱਥ ਲਾਉਣ ਦੇ ਪੈਸੇ।
ਉਹ।